ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੀਰ ਸ਼੍ਰੀ ਜਸਵੀਰ ਜੀ, ਜੋ ਇਟਲੀ ਤੋਂ ਇੰਡੀਆ ਆਏ, ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਵਿਸੈਂਚਾ ਇਟਲੀ ਗੁਰੂ ਘਰ ਦੀਆਂ ਸੰਗਤਾਂ ਔਰ ਦਾਸ ਵੱਲੋਂ ਪਿਛਲੇ ਦਿਨੀ ਬੇਨਤੀ ਕੀਤੀ ਗਈ ਸੀਗੀ ਕਿ ਜੋ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਸਨ, ਉਹਦੇ ਵਿੱਚ ਕਾਫੀ ਮੁਸ਼ਕਲ ਆ ਰਹੀ ਸੀ, ਕਿਉਂਕਿ ਪਾਣੀ ਦਾ ਕਨੈਕਸ਼ਨ ਨਾ ਹੋਣ ਕਾਰਨ, ਮੋਟਰ ਨਾ ਹੋਣ ਕਾਰਨ ਉਹਦੀ ਦੇਖਭਾਲ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਸੀ। ਸੋ ਇਹਨਾਂ ਵੀਰਾਂ ਨਾਲ ਅਸੀਂ ਤਾਲਮੇਲ ਬਣਾਇਆ। ਇਹਨਾਂ ਨੇ ਪੂਰੇ ਕਨੈਕਸ਼ਨ ਦਾ ਖਰਚਾ, ਜੋ ਰੋਡ ਤੋਂ ਲੈ ਕੇ ਮੋਟਰ ਤੱਕ ਦਾ ਕਨੈਕਸ਼ਨ, ਉਹਦਾ ਜਿੰਨਾ ਖਰਚਾ ਸੀ ਸਾਰਾ ਇਹਨਾਂ ਵੀਰਾਂ ਨੇ ਕੀਤਾ, ਨਵੀਂ ਮੋਟਰ ਲੈ ਕੇ ਦਿੱਤੀ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਸਾਰੀ ਹੀ ਸੰਗਤ ਦਾ, ਸਾਡੇ ਸਾਥੀ ਸ਼੍ਰੀ ਜਸਵੀਰ ਜੀ ਦਾ, ਸ਼ਿੰਦਰਪਾਲ ਜੀ ਦਾ, ਹੋਰ ਜਿੰਨੇ ਵੀ ਸਾਥੀ ਆ ਜਿਹੜੇ ਵੀਰਾਂ ਨੇ ਸਾਨੂੰ ਸੇਵਾ ਭੇਜੀ, ਧੰਨਵਾਦ ਕਰਦੇ ਹਾਂ, ਕਿਉਂਕਿ ਜੇਕਰ ਉਹ ਸੇਵਾ ਨਾ ਭੇਜਦੇ ਤਾਂ ਸ਼ਾਇਦ ਅੱਜ ਜੋ ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਫੁੱਲ ਬੂਟੇ ਨਵੇਂ ਲਾਏ ਗਏ, ਉਹ ਸ਼ਾਇਦ ਨਾ ਹੁੰਦਾ, ਕਿਉਂਕਿ ਪਾਣੀ ਤੋਂ ਬਗੈਰ ਕੋਈ ਵੀ ਦੇਖਭਾਲ ਨਹੀਂ ਕੀਤੀ ਜਾ ਸਕਦੀ ਸੀ। ਸੋ ਧੰਨਵਾਦ ਕਰਦੇ ਹਾਂ ਸਾਡੇ ਵੀਰ ਦਾ। ਅੱਜ ਅੰਮ੍ਰਿਤਬਾਣੀ ਸੇਵਾ ਸੋਸਾਇਟੀ ਵੱਲੋਂ ਅਸੀਂ welcome ਕਰਦੇ ਹਾਂ ਆਪਣੇ ਵੀਰ ਦਾ ਇੰਡੀਆ ਪਹੁੰਚਣ ਤੇ, ਜੋ ਇਟਲੀ ਤੋਂ ਵਿਸ਼ੇਸ਼ ਤੌਰ ਤੇ ਇੰਡੀਆ ਵਿੱਚ ਆਏ ਆ, ਤੇ ਧੰਨਵਾਦ ਕਰਦੇ ਸਾਡੇ ਸਤਿਕਾਰਯੋਗ ਸ਼੍ਰੀ ਜਸਵੀਰ ਜੀ ਦਾ। ਔਰ ਇਸ ਵੇਲੇ ਮੌਜੂਦ ਸਾਡੇ ਸੈਕਟਰੀ ਨਿਰਮਲ ਕੁਮਾਰ ਨਿੰਮਾ ਜੀ, ਜੋ ਹੁਣ ਕੌਂਸਲਰ ਵੀ ਹਨ, ਸਾਡੇ ਸੁਰੇਸ਼ਪਾਲ ਜੀ, ਗੁਰਮੇਜ ਨਾਰ ਜੀ ਔਰ ਬਾਕੀ ਸਾਥੀ ਰਾਜਕੁਮਾਰ ਜੀ ਪਹੁੰਚ ਰਹੇ ਆ, ਤੇ ਬਾਕੀ ਸਾਥੀਆਂ ਦਾ ਵੀ ਧੰਨਵਾਦ ਕਰਦੇ, ਇਹਨਾਂ ਦੇ ਸਮੂਹ ਪਰਿਵਾਰ ਦਾ ਧੰਨਵਾਦ ਕਰਦੇ ਜੋ ਹਮੇਸ਼ਾ ਸਹਿਯੋਗ ਕਰਦੇ। ਜੈ ਗੁਰਦੇਵ, ਧੰਨ ਗੁਰਦੇਵ।